ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਆ, ਹੇ ਸੱਚਿਆ ਪਾਤਸ਼ਾਹ, ਹੇ ਦਸਵੇਂ ਪਾਤਸ਼ਾਹੀਓ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਜਿੰਨੇ ਵੀ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਕਰੀ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ।
ਅੱਜ ਤਾਂ ਮੈਨੂੰ
ਅੱਜ ਜੈਸਮੀਨ ਦਾ ਮਨ ਚੱਕ ਹੋਇਆ ਹੋਇਆ, ਮੈਂ ਇੱਥੇ ਨੂੰ ਜਾਣਾ, ਮੈਂ ਉੱਥੇ ਨੂੰ ਜਾਣਾ, ਮੈਂ ਘਰ ਨੂੰ ਜਾਣਾ, ਮੈਂ ਉੱਧਰ ਨੂੰ ਜਾਣਾ। ਅਸੀਂ ਜੀ ਪਹੁੰਚ ਗਏ ਜੀ ਮਾਣੇ ਮਾਜਰੇ, ਪਹੁੰਚੀ ਆਪਣੀ ਨਾਨੀ ਦੇ ਕੋਲ। ਗਾਹਾਂ ਨਾਨੀ ਵੀ ਵਿਚਾਰੀ ਢਿੱਲੀ ਬੈਠੀ ਹੈ, ਉਹ ਵੀ ਵਿਚਾਰੀ ਕਹਿੰਦੀ ਮੈਂ ਦਵਾਈ ਲੈ ਕੇ ਆਈ ਹੈ ਹੁਣ।
ਮਰੀਜ਼ ਨੂੰ ਮਰੀਜ਼ ਟੱਕਰਿਆ ਹੋਵੇ।
ਚੱਲ ਕੋਈ ਨੀ, ਕੋਈ ਨੀ।
ਕੋਈ ਨਹੀਂ, ਦੇਖੋ ਇਹ- ਇਹ ਮਾਤਾ ਬਿਮਾਰੀ ਆ, ਬੁਖਾਰ ਬਖੂਰ ਜਿਹਦਾ ਚੜ੍ਹਦੇ, ਇੱਕ ਸੀੜ ਜਿਹਾ ਵੀ ਚੱਲਦਾ ਹਨਾ,
ਹਾਂ, ਚੱਲ ਕੋਈ ਸੀ।
ਸਰੀਰ ਜਿਹਾ ਚੱਲਦਾ ਹੈ।
ਸੀੜ ਜੀ ਹੈਗੀ। ਕਿਆ ਤੂੰ ਕਿਆ ਕਿਹਦੀ ਰਿਪੋਰਟ ਕਰਾ ਕੇ ਆਈ ਸੀ? ਕਿਆ ਕਹਿੰਦੀ, ਕਿਆ ਕਰਵਾ ਕੇ ਆਈ ਸੀ?
ਆਹੋ, ਰਿਪੋਰਟ ਕਰਾ ਕੇ ਏ ਸੀ ਜੀ
ਈ ਸੀ ਜੀ।
ਹੈਂ, ਈ ਸੀ ਜੀ
ਕਰਾ ਕੇ।
ਈ ਸੀ ਜੀ।
ਦੇਖੀ ਸੀ ਨਾ?
ਹਾਂਜੀ, ਦੇਖੀ ਆ।
ਅੱਛਾ ਅੱਛਾ,
ਨਾਨੀ ਕਹਿੰਦੇ ਪੜ੍ਹੀ ਇਹਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਧੜਕਣਾ ਦੱਸੀਆਂ ਹੋਈਆਂ ਨੇ।
ਸੱਚ।
ਉਹ ਸਾਨੂੰ ਸਾਨੂੰ ਨਹੀਂ ਸਮਝ ਲੱਗਣੀ ਹੈਗੀ ਇਹਦੀ।
ਹੂੰ।
ਡਾਕਟਰ ਹੀ ਦੱਸੂਗਾ ਨਾ ਨਾਨੀ।
ਹਾਂ, ਨਾਲੇ ਜੀ ਅਸੀਂ ਕਿਆ
ਉਹ ਨਾਨੀ ਪ੍ਰੋਬਲਮ ਕਿਆ ਹੈ?
ਸਾਹ ਨਹੀਂ ਆਉਂਦਾ।
ਸਾਹ ਨਹੀਂ ਆਉਂਦਾ।
ਕਿਆ ਚੀਜ਼
ਸਾਹ ਰੁਕਦਾ।
ਤੇ ਸਾਹ ਦਾ ਥੋੜ੍ਹਾ ਜਿਹਾ ਨਾ
ਖੰਘ ਤਾਂ ਨਹੀਂ?
ਨਾ, ਜਦੋਂ ਬਾਹਰ ਨਾ ਮੋਟਰ ਉੱਪਰ ਜਾਂਦੀ ਸਾਹ ਚੜ।
ਉਹ ਉਹ ਮਾਤਾ ਹਮ, ਉਹ ਮੈਂ ਮੰਨਦਾ ਤੇਰੀ ਸਾਹ ਚਲੋ ਹੁੰਦੀ ਹੈ, ਦਿੱਕਤ ਹੁੰਦੀ ਹੈ ਇਹ, ਪਰ ਉਹਦੇ ਕਾਰਨ ਤਾਂ ਹੀ ਡਾਕਟਰ ਨੇ ਈ ਸੀ ਜੀ ਕਰਵਾਈ, ਇਹ ਸਾਹ ਕਰਕੇ ਕਰਵਾਈ ਵੀ ਹਾਰਟ ਦੀ ਕੋਈ ਦਿੱਕਤ ਤਾਂ ਨਹੀਂ, ਕਈ
ਹਾਂ
ਹੂੰ।
ਵਾਰ ਹੁੰਦੀ ਆ।
ਹਾਂ।
ਜੇ ਹੁਣ ਹੁਣ ਤੂੰ ਮੈਨੂੰ ਐਂ ਦੱਸ ਮਾਤਾ ਵੀ ਗੁਰਦੁਆਰੇ ਨੂੰ ਤੁਰ ਕੇ ਜਾਂਦੀ ਹੁੰਦੀ ਸਵੇਰੇ ਕਿ ਨਹੀਂ, ਕਿ ਬੱਸ ਬੰਦ ਕਰਤਾ ਹਾਲ?
ਮੈਂ ਹੁਣ ਕਿਤੇ ਜਾਂਦੀ ਨਹੀਂ, ਆਪਣੇ ਗੁਰਦੁਆਰੇ 'ਚ ਜਾਂਦੀ ਹਾਂ।
ਅੱਛਾ,
ਆਪਣੇ ਗੁਰਦੁਆਰੇ ਜਾਏ ਨੇ ਤੁਰ ਕੇ।
ਹੌਲੀ ਹੌਲੀ ਜਾਂਦੀ ਹਾਂ ਮੈਂ।
ਹੂੰ।
ਨਹੀਂ ਚੱਲ ਠੀਕ ਆ। ਦੇਖੋ ਤੋਰੇ ਫੇਰੇ ਗੱਲ ਸਾਹ ਆਪਣਾ ਪੱਕ ਜਾਂਦਾ, ਠੀਕ ਹੋ ਜਾਂਦਾ।
ਤੁਰਦੀ ਤਾਂ ਹੈਗੀ ਮੈਂ।
ਤੋਰੇ ਫੇਰੇ ਗੱਲ ਸਾਰਾ ਕੁਝ ਠੀਕ ਹੈ। ਹਾਂ, ਅੱਛਾ, ਤਾਂ ਮਿਸਤਰੀ ਲਾਇਆ ਹੋਇਆ ਮਾਤਾ ਨੇ।
ਹਮ।
ਹਾਂ, ਅੱਛਾ, ਉਹ ਤੂੜੀ ਆ, ਤੂੜੀ ਪੈ ਜੂਗੀ।
ਚੱਲ ਤੂੜੀ ਪੈ ਜੂਗੀ ਹੁਣ ਗਾਹਾਂ।
ਆ ਥੋੜ੍ਹਾ ਜਿਹਾ ਰਹਿ ਗਿਆ ਮੋਗਾ ਜਿਹਾ ਬਸ ਭਰਨੇ ਨੂੰ।
ਹਾਂ, ਬਸ ਭਰ ਦੇਣਾ ਚੱਲ।
ਮਿਸਤਰੀ ਵੀ ਵਿਚਾਰਾ ਭਗਤ ਆਪੇ ਇੱਟ ਲੈ ਕੇ ਆਉਂਦਾ ਏ। ਹੈਂ,
ਹੂੰ।
ਚੱਲ ਕੋਈ ਗੱਲ ਨਹੀਂ, ਠੀਕ ਹੈ।
ਤੇ ਦਾਣਾ ਪਾਣੀ ਹੈ ਨਾ, ਉਹਨੇ ਹਰ ਹੀਲੇ ਚੁਗ ਲੈਣਾ।
ਜਿਹਦਾ ਦਾਣਾ ਪਾਣੀ ਜਿੱਥੇ ਹੈਗਾ ਉਹਨੇ ਹਰ ਹੀਲੇ ਚੁੱਕ ਲੈਣਾ, ਚੁੱਕ ਲੈਣਾ। ਵਾਕਈ ਤੇਰੀ ਗੱਲ ਸਹੀ ਆ। ਅਸੀਂ ਜੀ ਤੁਹਾਡੇ ਉੱਥੇ ਦੇਖ ਕੇ ਆਏ ਹਾਂ ਜੀ ਲੰਗਰ ਪਾਣੀ ਦੀ ਵਿਵਸਥਾ, ਲੰਗਰ 'ਚ ਜਾਇਆ ਕਿਤੇ ਇੱਕ ਮਾਤਾ ਦੀ ਕੌਣ ਉਹ ਜਨਾਨੀ ਕੌਣ ਸੀ ਜਿਹੜੀ ਪੁੱਛਦੀ ਸੀ ਬੀਬੀ ਬੀਬੀ ਨੂੰ ਬੀਬੀ ਨੂੰ ਮੇਰੀ ਸਹੇਲੀ?
ਅੱਛਾ।
ਨਾਨੀ ਦੀ ਸਹੇਲੀ।
ਨਹੀਂ ਨਹੀਂ ਸਹੇਲੀ ਸੀ ਕੋਈ।
ਛੇਰੋ ਛੇਰੋ।
ਅੱਛਾ ਅੱਛਾ ਅੱਛਾ, ਉਹ ਠੀਕ ਹੈ।
ਮੈਂ ਗਈ ਨਹੀਂ ਨਾ ਹੁਣ।
ਅੱਛਾ, ਅਸਲੀ ਢਿੱਲੇ ਕਰਕੇ ਨਹੀਂ ਗਏ, ਮੈਂ ਮੰਨ ਗਿਆ ਤੁਹਾਡੀ ਗੱਲ।
ਮੈਂ ਜਮਾ ਹੀ ਨਹੀਂ, ਬਾਹਰ ਢਿੱਲੀ ਕਰਕੇ ਨਹੀਂ ਗਈ।
ਹੂੰ, ਕਚੌਰੀਆਂ ਬੜੀਆਂ ਸਵਾਦ ਬਣੀਆਂ ਵੀ ਅੱਛਾ, ਬਾਕੀ ਪ- ਪਕੌੜੇ ਵੀ ਹੈਗੇ ਤੇ ਤੇ ਆਪਣੇ ਬ੍ਰੈਡ ਵੀ ਹੈਗੇ ਤੇ ਉਹ ਮੈਂ ਛਕੇ ਨਹੀਂ ਹੈਗੇ।
ਹੂੰ। ਹੂੰ।
ਉਹ ਜਲੇਬੀਆਂ ਵੀ।
ਜ- ਹਾਂ, ਜਲੇਬੀਆਂ ਵੀ ਹੈਗੀਆਂ, ਵਾਕਈ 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 ਜਲੇਬੀਆਂ ਵੀ।
ਵੀਰਾ ਨਾਨਾ ਦਗੜ ਦਗੜ ਲੱਗਿਆ ਵਾ, ਦਗੜ ਦਗੜ।
ਹਾਂ ਬਾਈ, ਜ਼ਿੰਮੇਵਾਰੀ ਚਾ- ਚਾਚੇ ਨੇ ਬਹੁਤ ਜ਼ਿੰਮੇਵਾਰੀ ਚੱਕੀ ਹੋਈ ਆ, ਦੇ ਤਰੇ ਦੀ ਲੈ ਤਰੇ ਦੀ ਲੱਗਿਆ ਵਾ।
ਕਿੰਨੇ ਤੇ ਕਿੰਨੇ ਖਾਸੇ ਆਏ ਵੇ ਆ, ਖਾਣਾ ਘੱਟ ਹੋਇਆ ਵਾ।
ਇਹ ਮੈਨੂੰ ਇਹਦੇ 'ਚ ਫਰਕ ਹੀ ਲੱਗੀ ਜਾਂਦਾ ਕੁਛ, ਕਿਆ ਕਰਦਾ ਇਹ ਇਹ ਫਿਰ ਉਹ ਸਾਲ ਸੂਲ ਵੀ ਨਹੀਂ ਮਾਰਦਾ ਮੈਨੂੰ ਲੱਗਦਾ।
ਨਾਲ ਦੀ ਨਾਲੇ ਦੋ ਇੱਟਾਂ ਲਾ ਕੇ ਉਹਨਾਂ ਨੂੰ ਲਿਪ ਦਿੰਦਾ। ਚੱਲ ਕੋਈ ਗੱਲ ਨਹੀਂ, ਚੱਲਣ ਤੇ ਜਿੱਦਣ ਚੱਲਦਾ ਕੰਮ ਕਾਇਮ ਮਾਤਾ।
ਚੱਲ ਇੱਥੇ ਮੈਂ ਕਿਹਾ ਕਸੀਦਾ ਕੱਢਣਾ
ਆਹ ਗੱਲ ਵੀ ਠੀਕ ਹੈ।
ਤੂੜੀ ਦੇ ਕੰਮ
ਚਲੋ ਕੋਈ ਗੱਲ ਨਹੀਂ, ਬਾਬਾ ਨਾਨਕ ਜਿਹੜਾ ਵੀ ਕਰਦਾ ਭਲੀ ਕਰਦਾ।
ਪੈ ਜੂਗੀ। ਨਾਲੇ ਮੈਂ ਕਿਹਾ ਦਬੱਲਾ ਪੁੱਤ ਬਾਛੜ ਜਾਂਦੀ ਸੀ ਬਹੁਤ।
ਅੱਛਾ, ਬਾਛੜ ਤਾਂ ਹੈਗੀ, ਉਹ ਗੱਲ ਠੀਕ ਹੈ ਤੁਹਾਡੀ।
ਹਾਂ
ਇਹ ਮੈਂ ਜਦ ਤੁਸੀਂ ਕਰਿਆ ਤਾਂ ਇਹ ਮੈਂ ਜਦ ਤੁਹਾਨੂੰ ਕਿਹਾ ਵੀ ਤਾਂ ਤੁਹਾਨੂੰ ਜੇ ਯਾਦ ਹੋਵੇ, ਮੈਂ ਤਾਂ ਸਿਰੇ ਹੀ ਲਵਾ ਦੇਣਾ ਤਾਂ।
ਹਾਂ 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 ਲਾ ਦਿੰਦੇ ਜਾਂ ਚੰਗੇ ਰਹਿੰਦੇ, ਇੱਟਾਂ ਨਹੀਂ ਹੈਗੀਆਂ ਤੇ।
ਹਾਂ, ਜਦ ਜ਼ਿਆਦਾ ਤੁਸੀਂ ਕਹਿੰਦੇ ਵੀ ਫਿਰ ਬਈ ਮੱਝਾਂ ਬੰਨ੍ਹਦੇ ਆ ਇੱਧਰਲੇ ਪਾਸੇ, ਵੀ ਕਿਆ ਕਰੂੰਗੇ, ਵੀ ਮੱਝਾਂ ਦੇ ਵਿੱਚ ਪੰਗਾ ਪੈਣਾ, ਵੀ ਹਵਾ ਹਵਾ ਲੱਗੀ ਜਾਊਗੀ।
ਹਾਂ, ਪਹਿਲਾਂ ਇੱਕ ਨੇ ਦੀ ਸਲਾਹ, ਹੁਣ ਮੂਹਰੇ ਹੋ ਗਿਆ ਬੰਨਣੇ ਨੂੰ, ਮੈਂ ਕਿਹਾ ਚੱਲ ਇੱਥੇ ਤੂੜੀ ਪਾ ਦੂੰ।
ਹਾਂ ਹਾਂ,
ਮਾਮਾ
ਇਹ ਕੰਮ।
ਮਾਮਾ ਕੰਮ ਪਰ ਗਿਆ ਵਾ ਤੇਰਾ, ਦੂਆ ਮਾਮਾ ਉੱਧਰ ਹੀ ਡਿਊਟੀ ਪਰ ਹੋਣਾ।
ਹਾਂ, ਉਧਰ ਹੀ ਅੱਜ ਆਇਆ ਨਹੀਂ ਫਿਰ ਲੰਗਰ ਚ।
ਹੂੰ,
ਨਹੀਂ, ਕਿਆ ਪਤਾ ਆ ਕੇ ਚਲੇ ਗਏ ਹੁਣ ਸਭ ਤੋਂ ਪਹਿਲਾਂ ਜਾਂ ਆਉਣਾ ਹੋਣਾ ਹੋਵੇ, ਕੁਛ ਨਹੀਂ, ਕੁਛ ਨਹੀਂ ਪਤਾ।
ਹੂੰ। ਚੱਲ ਕੋਈ
ਮਨਿੰਦਰ ਮਾਰ ਜਾਂਦਾ ਕਿਹੜਾ
ਮਨਿੰਦਰ ਤੇ ਕੱਲ੍ਹ ਆਇਆ ਤਾਂ ਉਹ, ਹਾਂ, ਠੀਕ ਹੈ ਉਹ ਵੀ।
ਦੂਸਰਾ ਬਲੂੰਗੜਾ ਆ ਜਾਂਦਾ ਉਹ
ਹਾਂ।
ਹਾਂ ਹਾਂ, ਮਾਰ ਦਿੰਦਾ ਕਿਹੜਾ ਉਹ, ਬਹੁਤ ਹਾਸੀਆਂ ਖੇਡੀਆਂ ਲਾਉਂਦਾ ਉਦੋਂ ਜਦ ਉਹਨੇ ਉਹਨੂੰ ਆਇਆ ਤਾਂ ਜਦ ਬਹੁਤ ਹਾ ਉਹ ਕਰਦਾ ਤਾ, ਖੇਡਦਾ ਤਾ ਉਹ।
ਵੀ।
ਚਲੋ ਜੀ, ਤੁਹਾਨੂੰ ਹੁਣ ਦਿਖਾਉਂਦੇ ਆਪਾਂ ਵੀਡੀਓ ਜਿਹੜੀ ਉੱਥੇ ਆਪਾਂ ਨੇ ਬਣਾਈ ਸੀਗੀ ਲੰਗਰ ਦੇ ਵਿੱਚ ਕਿਵੇਂ ਸੇਵਾ ਕਰ ਰਹੇ ਨੇ ਸੇਵਾਦਾਰ ਵੀਰ, ਬੀਬੀਆਂ, ਭੈਣਾਂ, ਕਿਵੇਂ ਦਾ ਸਾਰਾ ਕੁਝ ਚੱਲਦਾ ਉਹ ਦਿਖਾ ਦਿੰਦੇ ਆ ਜੀ।
ਕਿਰਪਾ ਰੱਖਿਓ ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਦੇ ਆ ਨਾ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਹੱਥ ਸਿਰ ਤੇ ਰੱਖਿਓ ਜੀ ਕਿਤੇ ਲੋੜ ਨਾ ਆਵਾਂ, ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ
ਫਿਰ ਪੜੋ ਜੀ।
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।